ਕੱਲ੍ਹ ਸੁਨੀਲ ਜਾਖੜ ਪੀਸੀ ਦੇ ਦੌਰਾਨ ਬੋਲੇ ਸਨ ਕਿ ਭਾਈ ਗੱਠਜੋੜ ਜਿਹੜਾ ਅਕਾਲੀਆਂ ਦੇ ਨਾਲ ਆ ਨਾ, ਉਹ ਚੰਡੀਗੜ੍ਹ ਤੈਅ ਨਹੀਂ ਹੋਣਾ, ਉਹ ਕੌਮੀ ਕਾਰਜਕਾਰਨੀ ਸਾਡੀ ਜਿਹੜੀ ਉਹ ਤੈਅ ਕਰੇਗੀ। ਬਿਲਕੁਲ ਦਰੁਸਤ ਫਰਮਾਇਆ ਉਹਨਾਂ ਨੇ, ਵਜ਼ਾ ਫਰਮਾਇਆ, ਕਿਉਂਕਿ ਪਿਛਲੀ ਮਰਤਬਾ ਜਦੋਂ ਉਹਨਾਂ ਨੇ ਵਕਾਲਤ ਕੀਤੀ ਸੀ ਗੱਠਜੋੜ ਦੀ, ਤੇ ਜਿਹੜੇ ਕਾਰਜਕਾਰੀ ਨਾਲ ਪ੍ਰਧਾਨ ਲਾਏ ਹੋਏ ਨੇ ਅਸ਼ਵਨੀ ਸ਼ਰਮਾ ਜੀ, ਉਹਨਾਂ ਦੇ ਬੋਲ ਬਿਲਕੁਲ ਉਲਟ ਸਨ ਕਿ ਨਹੀਂ ਹੋਏਗਾ ਗੱਠਜੋੜ, ਅਸੀਂ ਇਕੱਲੇ ਲੜਾਂਗੇ ਵਗੈਰਾ ਵਗੈਰਾ। ਪਰ ਇਸ ਵਾਰੀ ਚਾਚਾ ਚੌਧਰੀ ਨੇ ਬੜਾ ਸੰਭਲ ਕੇ ਬੋਲਿਆ ਕਿ ਦੇਖੋ ਜੀ, ਗੱਠਜੋੜ ਹੋ ਗਿਆ ਤਾਂ ਠੀਕ ਹੈ, ਪਰ ਕਰਨਾ ਦਿੱਲੀ ਹੈ, ਦਿੱਲੀ ਵਾਲਿਆਂ ਨੇ ਕਰਨਾ ਹੈ, ਕੌਮੀ ਕਾਰਜਕਾਰਨੀ ਨੇ ਕਰਨਾ ਹੈ, ਤੇ ਜੇ ਨਾ ਵੀ ਹੋਇਆ ਅਸੀਂ ਇਕੱਲੇ ਲੜਨ ਦੇ ਸਮਰੱਥ ਹਾਂ, ਉਹ ਵੀ ਕੋਈ ਗੱਲ ਨਹੀਂ, ਫਿਰ ਜੋ ਪਊਗੀ ਤੇ ਨਿਬੇੜੀ ਜਾਊਗੀ। ਇਹ ਹੁੰਦੇ ਆ ਮਤਲਬ ਸਿਆਸਤਦਾਨਾਂ ਦੇ ਜੋਸ਼ ਜਾਂ ਡਾਇਲੌਗ। ਹੁਣ ਆ ਜਾਈਏ ਅਸਲ ਮੁੱਦੇ ਤੇ। ਅਸਲ ਮੁੱਦੇ ਤੇ ਮੈਂ ਤੁਹਾਨੂੰ ਇੱਕ ਦਿਲਚਸਪ ਗੱਲ ਦੱਸਣ ਜਾ ਰਿਹਾ। ਤੇ ਵੈਸੇ ਮੈਂ ਤੁਹਾਨੂੰ ਦੋ ਸਰਵੇ ਪਹਿਲਾਂ ਹੀ ਦੱਸੇ ਸੀ, ਜਿਹਦੇ ਵਿੱਚ ਆਮ ਆਦਮੀ ਪਾਰਟੀ ਉਹ ਸਰਵਿਆਂ 'ਚ ਪਛੜਦੀ ਨਜ਼ਰ ਆਈ ਸੀਗੀ, ਛੇ ਸੱਤ ਸੌ ਬੰਦਾ ਲਾ ਕੇ ਸਰਵੇ ਕੀਤੇ ਗਏ ਸਨ। ਫਿਰ ਮਾਨ ਸਾਹਿਬ ਦੇ ਸਰਵੇ ਬਾਰੇ ਸਭ ਤੋਂ ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਸ਼ੁਰੂ ਹੋ ਚੁੱਕਾ ਹੈ ਸਰਵੇ। ਹੁਣ ਤੁਹਾਨੂੰ ਇੱਕ ਤੀਸਰਾ ਸਰਵੇ ਦੱਸਣ ਜਾ ਰਿਹਾ, ਜਿਹੜਾ ਟੈਲੀ ਸਰਵੇ ਹੈ ਇਸ ਵੇਲੇ ਟੈਲੀਫੋਨ ਕਾਲਿੰਗ ਦੇ ਜ਼ਰੀਏ, ਕਿ ਕੀ ਅਕਾਲੀ ਭਾਜਪਾ ਗੱਠਜੋੜ ਤੁਸੀਂ ਦੇਖਣਾ ਚਾਹੋਗੇ? ਸਰ ਇਹ ਨਵਾਂ ਸਰਵੇ ਸਟਾਰਟ ਹੋ ਚੁੱਕਾ ਹੈ ਤੇ ਬਹਰਹਾਲ ਇਹ ਪਤਾ ਨਹੀਂ ਲੱਗਿਆ ਮੈਨੂੰ, ਇਹ ਹਾਲੇ ਤੱਕ ਪਤਾ ਨਹੀਂ ਲੱਗਿਆ, ਕਿਸੇ ਨੇ ਕਨਫਰਮ ਨਹੀਂ ਕੀਤਾ। ਮੈਂ ਕੋਸ਼ਿਸ਼ ਕਰਾਂਗਾ ਅੱਜ ਜਿਵੇਂ ਜਿਵੇਂ ਦਿਨ ਚੜ੍ਹੇਗਾ ਕੁਛ ਹੋਰ ਆਪਣੇ ਚੈਨਲ ਦੇ ਥਰੂ ਕਹਿ ਲਓ, ਜੋ ਵੀ ਸਾਡਾ ਹੁੰਦਾ ਹੈ ਤਾਂ ਉਹਦੇ ਥਰੂ ਗੱਲਬਾਤ ਕਰਕੇ ਇਹ ਸਿੱਟਾ ਕੱਢਣ ਦਾ ਯਤਨ ਕਰਾਂਗੇ ਜ਼ਰੂਰ ਕਿ ਬਈ ਕੌਣ ਕਰਵਾ ਰਿਹਾ। ਪਰ ਇਹ ਸਰਵੇ ਸ਼ੁਰੂ ਹੋ ਚੁੱਕਾ ਹੈ ਕਿ ਅਕਾਲੀ ਭਾਜਪਾ ਗੱਠਜੋੜ ਹੋ ਜਾਵੇ ਤੇ ਕਿਵੇਂ ਹੈ, ਕਿਵੇਂ ਰਹੂਗੀ ਗੱਲ, ਇਹ ਕੌਣ ਕਰਵਾ ਰਿਹਾ? ਜਾਂ ਤਾਂ ਅਕਾਲੀ ਕਰਵਾ ਰਹੇ ਆ ਜਾਂ ਭਾਜਪਾ ਕਰਵਾ ਰਹੀ ਆ। ਤਾਂ ਇਹਦਾ ਮਤਲਬ ਇਹ ਆ ਕਿ ਲੋਕ ਰਾਏ ਲਈ ਜਾਏਗੀ, ਲੋਕਾਂ ਦੀ ਰਾਏ ਲਈ ਜਾਏਗੀ। ਤੇ ਮੈਂ ਵਾਰ-ਵਾਰ ਕਹਿ ਰਿਹਾ ਕਿ ਲੋਕ ਰਾਏ ਆਪਣੀ ਜਗ੍ਹਾ ਹੈ ਤੇ ਦੂਜੀ ਗੱਲ ਜਿਹੜੀ ਹੈ ਜ਼ਰੂਰਤ, ਸਿਆਸਤ ਦੇ ਵਿੱਚ ਜ਼ਰੂਰਤ, ਨਿੱਜੀ ਜ਼ਿੰਦਗੀ 'ਚ ਜ਼ਰੂਰਤ, ਉਹ ਆਪਣੀ ਜਗ੍ਹਾ ਹੁੰਦੀ ਹੈ। ਤਾਂ ਉਹਦੇ ਲਈ ਕਹਾਵਤ ਮੁਫੀਦ ਬੈਠਦੀ ਆ ਕਿ ਭਾਈ ਬਲਦ ਬੁੱਢਾ ਹੈ, ਕੰਮ ਕਾਰ ਹੁੰਦਾ ਨਹੀਂ ਤੇ ਤੂੜੀ ਗਿੱਲੀ ਆ, ਦੋਨਾਂ ਦੀ ਜ਼ਰੂਰਤ ਆ। ਪਿੰਡਾਂ ਦੇ ਵਿੱਚ ਅਕਾਲੀ ਗਰੋ ਕਰ ਰਹੇ ਆ, ਸ਼ਹਿਰਾਂ 'ਚ ਭਾਜਪਾ ਬਿਹਤਰ ਕਰ ਰਹੀ ਹੈ। ਜੇ ਦੋਵੇਂ ਰਲ ਗਏ ਤਾਂ ਕੁਝ ਵਟਿਆ ਜਾਊਗਾ, ਤੇ ਕੱਲਿਆਂ ਕੱਲਿਆਂ ਦਾ ਤੇ ਭਾਜਪਾ ਦਾ ਤਾਂ ਖਾਸ ਤੌਰ ਤੇ ਮੈਨੂੰ ਲੱਗਦਾ ਕਿ ਜੇ ਕੋਈ ਚਮਤਕਾਰੀ ਫੈਸਲੇ ਨਹੀਂ ਲੈਂਦਾ ਕੇਂਦਰ, ਬਹੁਤ ਵੱਡੇ ਪੰਜਾਬ ਨਾਲ ਜੁੜੇ, ਕਿਸਾਨੀ ਨਾਲ ਜੁੜੇ, ਸਿੱਖਾਂ ਨਾਲ ਜੁੜੇ, ਵਪਾਰ ਵਰਗ ਲਈ ਜੁੜੇ, ਤਾਂ ਮੇਰੇ ਖਿਆਲ ਦੇ ਨਾਲ ਤਦ ਤੱਕ ਗੱਲ ਬਣਨੀ ਜਿਹੜੀ ਹੈ ਨਾ ਮੁਸ਼ਕਲ ਹੈ, ਕਿਉਂਕਿ ਮਨਰੇਗਾ ਜੋ ਸਿੱਧੀ ਮਜ਼ਦੂਰ ਵਰਗ ਨਾਲ ਜੁੜੀ ਸੀ, ਉਸ ਨੂੰ ਬੰਦ ਕਰਕੇ ਹੁਣ ਜਿਸ ਤਰ੍ਹਾਂ ਭਾਜਪਾ ਫਸੀ ਹੈ ਤੇ ਮਾਨ ਸਾਹਿਬ ਇੱਥੇ ਮੁੱਦਾ ਚੁੱਕਣ ਜਾ ਰਹੇ ਆ, ਤਾਂ ਭਾਜਪਾ ਜੋ ਐਸਸੀ ਭਾਈਚਾਰੇ ਨੂੰ ਲੁਭਾ ਰਹੀ ਸੀ, ਆਪਣੇ ਨਾਲ ਲਿਆਉਣ ਦਾ ਯਤਨ ਕਰ ਰਹੀ ਸੀ, ਇਹ ਉਹਦੇ ਤੇ ਵੀ ਸੈਟਬੈਕ ਹੋਏਗਾ।